ਵਾਹ ਓਏ ਰੱਬਾ ਵਾਹ, ਤੇਰੇ ਵੀ ਰੰਗ ਨਿਆਰੇ ਹਨਾ। ਆਹ ਕਿੰਨੀ ਸੋਹਣੀ ਕੁੜੀ ਆ, ਪਰੀਆਂ ਵਰਗੀ ਆ, ਪਰ ਵਿਚਾਰੀ ਨੂੰ ਬੋਲਣਾ ਨਹੀਂ ਆਉਂਦਾ। ਤੇ ਸੁਣਦਾ ਤਾਂ ਹੈਗਾ? ਸੁਣਦਾ ਸੁਣਦਾ ਆ। ਇੰਨਾ ਧੱਕਾ ਨਾ ਕਰਿਆ ਕਰ ਯਾਰ ਹਨਾ ਰੱਬਾ, ਪਰੀਆਂ ਵਰਗੀ ਕੁੜੀ ਆ ਸਾਡੀ ਇਹ। ਤੇ ਇੱਕ ਮਿੰਟ ਪੁੱਤ, ਇੱਧਰ ਆ ਜਾਓ, ਇੱਧਰ ਆ ਜਾਓ। ਬਾਈ ਦੱਸਿਓ ਥੋੜਾ ਬਹੁਤ ਇਹਨਾਂ ਬਾਰੇ। ਇਹ ਕੀ ਤੁਹਾਡਾ ਕੀ ਲੱਗਦਾ?
ਮੇਰੀ ਬੇਟੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਤੁਹਾਡੀ ਬੇਟੀ ਹੈ?
ਹਾਂਜੀ।
ਤੇ ਸਮਝ ਲੈਂਦੀ ਸਾਰੀ ਗੱਲਬਾਤ?
ਹਾਂਜੀ, ਸਭ ਸਮਝਦੀ ਹੈ, ਹਰ ਇੱਕ ਚੀਜ਼ ਸਮਝਦੀ ਹੈ, ਪੜ੍ਹਦੀ ਹੈ, ਫਸਟ ਆਉਂਦੀ ਹੈ ਹਰ ਸਾਲ।
ਹਰ ਸਾਲ ਫਸਟ ਆਉਂਦੀ ਹੈ?
ਹਾਂਜੀ, ਪਟਿਆਲੇ ਪੜ੍ਹਦੀ ਹੈ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੀ ਆ?
ਇਹ 8ਵੀਂ ਚ ਹੈ, ਬਾਰਵੀਂ ਸਕੂਲ ਚ ਪੜ੍ਹਦੀ ਹੈ।
ਓਹੋ, ਤੇ ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਹਨਾ ਵੀ ਕਿਹੋ ਜਿਹਾ ਉਹ ਲੱਗ ਗਿਆ ਹਨਾ, ਰੋਗ ਲੱਗ ਗਿਆ।
ਹਾਂਜੀ, ਬਹੁਤ ਜ਼ਿਆਦਾ ਦੁੱਖ ਹੁੰਦੇ ਆ ਜੀ ਹਰ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਸਿਰਫ ਕੇਸੇ ਦੀ ਕਮੀ ਹੈ।
ਤੁਹਾਡੇ ਆਏ?
ਇਹ ਮੇਰੇ ਨਣਦੋਈ।
ਅੱਛਾ, ਚਲੋ। ਤੇ ਹੋਰ ਭੈਣ ਜੀ, ਇਹਨਾਂ ਬਾਰੇ ਤੁਸੀਂ ਕੀ ਕਹੋਗੇ? ਮਤਲਬ ਆ ਜਾ ਪੁੱਤ, ਉਰੇ ਆ ਜਾ। ਪਤਾ ਨਹੀਂ ਕਿਹੜੀਆਂ ਗਲਤੀਆਂ ਰਹਿ ਜਾਂਦੀਆਂ ਨੇ ਨਾ, ਪਤਾ ਨਹੀਂ ਰੱਬ ਵੀ ਰੱਬ ਨਹੀਂ ਰਿਹਾ। ਤੇ ਤੁਹਾਡੇ ਕਹਿੰਦੇ ਵੀ ਗੁੰਗੇ ਦੀ ਮਾਂ ਗੁੰਗੇ ਦੇ ਇਸ਼ਾਰੇ ਸਮਝਦੀ ਹੁੰਦੀ ਨਾ, ਕਿ ਗੁੰਗੇ ਦੀ ਰਮਜਾਂ ਗੁੰਗੇ ਦੀ ਮਾਂ ਸਮਝਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਤੂੰ ਕੋਈ ਖਾਣਾ ਪੀਣਾ ਹੁੰਦਾ, ਸਾਰਾ ਕੁਝ ਪਤਾ ਲੱਗ ਜਾਂਦਾ?
ਹਾਂਜੀ, ਬੋਲ ਕੇ ਦੱਸਦੀ ਹੈ, ਜੋ ਵੀ ਮੰਗਣਾ, ਆਲੂ ਪਰੌਂਠਾ, ਕੋਈ ਵੀ ਚੀਜ਼ ਮੰਗਣੀ ਹੈ, ਦਾਲ ਸਬਜ਼ੀ, ਹਰ ਇੱਕ ਚੀਜ਼ ਬੋਲ ਕੇ ਦੱਸਦੀ ਹੈ।
ਕਿੰਨੇ ਸਾਲ ਦੀ ਹੋ ਗਈ?
ਇਹਨੂੰ ਭਾਈ 15 ਸਾਲ ਦੀ ਹੋ ਗਈ।
ਤੁਸੀਂ ਦੋ ਗੱਲਾਂ ਇਹਨਾਂ ਨਾਲ ਕਰ ਸਕਦੇ ਕਿਦਾਂ? ਕੋਈ ਵੀ ਪੁੱਛੇ ਨਾ ਤਾਂ ਕੁਛ ਸਾਰੇ ਦਿਨ।
ਪਾਪਾ ਕਿੱਥੇ ਨੇ? ਪਾਪਾ, ਪਾਪਾ ਕਿੱਥੇ ਨੇ? ਪਾਪਾ, ਪਾਪਾ ਕਿੱਥੇ ਨੇ? ਬੋਲ ਕੇ ਦੱਸ, ਪਾਪਾ ਕਿੱਥੇ? ਪਾਪਾ ਹਾਂ, ਕਿੱਥੇ ਨੇ ਪਾਪਾ? ਤੇਰੇ ਪਾਪਾ ਦਾ ਨਾਮ ਕੀ ਆ?
ਕੀ ਕਹਿੰਦੇ?
ਮਲਕੀਤ ਸਿੰਘ ਦੱਸ।
ਅੱਛਾ, ਕਿਹੜਾ ਪਿੰਡ ਆ ਤੁਹਾਡਾ ਜੀ?
ਟੂਰ ਬੰਜਰ।
ਇਹਨੂੰ ਪਤਾ?
ਹਾਂਜੀ। ਆਪਾਂ ਜਿੱਥੇ ਰਹਿੰਦੇ ਆ ਘਰ ਨਾਮ ਕੀ ਆ?
ਅੱਛਾ, ਤੁਸੀਂ ਇਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਕੋਸ਼ਿਸ਼ ਕੀਤੀ ਕਿਤੇ?
ਬਹੁਤ ਵੀਰ ਜੀ ਦੇ ਫਾਦਰ ਆਰਮੀ ਚ ਨੇ, ਦਿੱਲੀ ਤੱਕ ਲੈ ਕੇ ਗਏ ਸੀ।
ਕਿਹੜੀ ਯੂਨਿਟ ਦੇ ਵਿੱਚ ਨੇ ਉਹ?
ਉਹ 3 ਸਿਖਲਾਈ ਚ ਨੇ।
RR hospital Delhi ਲੈ ਗਏ ਸੀ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਆਰਮੀ ਦੇ ਵਿੱਚ ਸੀਗਾ, ਪਰ ਤੇ ਪਰੀਆਂ ਵਰਗੀ ਸਾਡੀ ਧੀ ਜਿਉਂਦੀ ਵਸਦੀ ਰਹੇ। ਬਹੁਤ ਹਰ ਸਾਲ ਹਰ ਕਲਾਸ ਦੇ ਵਿੱਚ ਫਸਟ ਆਉਂਦੀ ਹੈ।
ਹਾਂਜੀ, ਹਰ ਸਾਲ।
ਫਕਰ ਵੀ ਹੁੰਦਾ ਹੈ?
ਹਾਂਜੀ, ਬਹੁਤ ਜ਼ਿਆਦਾ ਹੁੰਦਾ ਜੀ।
ਅੱਛਾ, ਅੱਜ ਉਹ ਕਿੱਥੇ ਨੇ ਤੁਹਾਡੇ ਹਸਬੰਡ?
ਉਹ ਅੱਜ ਬੀਕਾਨੇਰ ਨੇ।
ਅੱਛਾ ਜੀ, ਇਹਨਾਂ ਦੇ ਪਿਤਾ ਬੀਕਾਨੇਰ?
ਹਾਂਜੀ।
ਮੈਂ ਵੀ ਬੀਕਾਨੇਰ ਰਿਹਾ ਜੈਸਲਮੇਰ ਤੇ ਬੀਕਾਨੇਰ। ਇਹਨਾਂ ਦੇ ਜਿਹੜੇ ਡੈਡੀ ਨੇ, ਉਹ ਇਹ ਵੀਡੀਓ ਪੱਕਾ ਉਹਨਾਂ ਤੱਕ ਪਹੁੰਚੂਗੀ ਤੇ ਉਹਨਾਂ ਨੂੰ ਕਿਸੇ ਚੀਜ਼ ਦਾ ਮਤਲਬ ਫਿਕਰ ਨਹੀਂ ਕਰਨਾ ਚਾਹੀਦਾ ਨਾ, ਤੇ ਫਕਰ ਕਰਨਾ ਚਾਹੀਦਾ ਕਿ ਅੱਜ ਸਾਡੀ ਧੀ ਹਰ ਕਲਾਸ ਦੇ ਵਿੱਚ ਫਸਟ ਆਉਂਦੀ ਹੈ ਨਾ। ਤੇ ਇੰਨਾ ਸੋਹਣਾ ਹਨਾ ਹੁਸਨ ਦਿੱਤਾ ਮੇਰੀ ਧੀ ਨੂੰ। ਚਲੋ ਕੋਈ ਗੱਲ ਨਹੀਂ, ਖੁਸ਼ ਆ ਪੂਰੀ, ਕੋਈ ਟੈਨਸ਼ਨ ਤਾਂ ਨਹੀਂ ਪੁੱਤ? ਪਰ ਹੁਣ ਕਿਵੇਂ ਸਮਝਾਵਾਂ ਹਨਾ, ਕੋਈ ਗੱਲਬਾਤ ਕਰੇ ਥੋੜੀ।
ਅਸੀਂ ਕੋਈ ਵੀ ਗੱਲ ਕਰਦੇ ਆ, ਇਹ ਪੁੱਛੂਗੀ ਵੀ ਕੀ ਹੋਇਆ।
ਹਾਂ ਹਾਂਜੀ।
ਜੇ ਹਾਸੇ ਵਾਲੀ ਗੱਲ ਹੋਊ ਤਾਂ ਪੁੱਛੂਗੀ ਤੁਸੀਂ ਹੱਸ ਕਿਉਂ, ਜੇ ਦੁੱਖ ਨਾਲ ਵੀ ਗੱਲ ਕਰਾਂਗੇ ਪੁੱਛੂਗੀ ਤੁਸੀਂ ਉਦਾਸ ਹੋ, ਵੀ ਕੀ ਹੋਇਆ। ਜਿੰਨਾ ਚਿਰ ਅਸੀਂ ਉਹਨੂੰ ਦੱਸਦੇ ਨੀ, ਉਨਾ ਚਿਰ ਹਟਦੀ ਨਹੀਂ ਪੁੱਛਣਾ।
ਅੱਛਾ, ਨਹੀਂ ਜਿੱਦਾਂ ਇਹ ਟਿਊਸ਼ਨ ਵਗੈਰਾ ਸਕੂਲ ਵਗੈਰਾ ਜਾਂਦੀ ਆ, ਮੈਨੂੰ ਕਹਿਣਾ ਨਹੀਂ ਚਾਹੀਦਾ, ਕੋਈ ਟੀਚਰ ਵਗੈਰਾ ਅਗਰ ਕੋਈ ਗਲਤ ਹਰਕਤ ਕਰ ਦੱਸਦੀ ਘਰੇ ਆ ਕੇ?
ਹਾਂਜੀ। ਹਾਂਜੀ, ਹਰ ਇੱਕ ਗੱਲ ਦੱਸਦੀ ਹੈ।
ਪੁੱਤ ਦੱਸਣਾ ਹੈ ਤੂੰ, ਠੀਕ ਆ? ਚਲ ਤੁਸੀਂ ਵੀ, ਮੈਂ ਤੁਹਾਨੂੰ ਦੱਸਦਾ ਵੀ ਇੱਕ ਸੇਫ ਟੱਚ ਹੁੰਦਾ, ਇੱਕ ਅਨਸੇਫ ਟੱਚ ਹੁੰਦਾ ਹੈ।
ਹਾਂਜੀ। ਹਾਂਜੀ।
ਇਹਨਾਂ ਨੂੰ ਸਮਝਾਉਣਾ ਤੁਸੀਂ ਮਾਂ ਹੈ, ਕਹਿੰਦੇ ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਸਮਝਦੀ ਹੁੰਦੀ ਹੈ, ਕਿਉਂਕਿ ਤੁਹਾਡੇ ਢਿੱਡ ਚੋਂ ਨਿਕਲੀ ਹੋਈ ਹੈ ਇਹ।
ਹਾਂਜੀ।
ਇਹਨਾਂ ਨੂੰ ਸਮਝਾਉਣਾ ਹੈ ਕਿ ਜੇ ਕੋਈ ਟੀਚਰ ਜਾਂ ਕੋਈ ਵੀ ਤੁਹਾਡੇ ਨਾਲ ਗਲਤ ਹਰਕਤ ਕਰਦਾ, ਵੀ ਕਿੱਥੇ ਹੱਥ ਲਾਉਂਦਾ, ਕੀ ਕਰਦਾ, ਹਨਾ? ਚਲੋ ਮੱਥਾ ਚੁੰਮ ਲਿਆ ਗੱਲ ਵੱਖਰੀ ਹੈ, ਸਿਰ ਪਲੋਸਤਾ ਗੱਲ ਵੱਖਰੀ ਹੈ।
ਹਾਂਜੀ। ਹਾਂਜੀ।
ਇਹਨਾਂ ਨੂੰ ਸਾਰੀਆਂ ਗੱਲਾਂ ਦੱਸਣੀਆਂ ਨੇ ਪਲੀਜ਼, ਤਾਂ ਜੋ ਇਹ ਸਾਡੀ ਪਰੀ ਬਹੁਤ ਸਾਰੀਆਂ ਤਰੱਕੀਆਂ ਕਰ ਸਕੇ।
ਠੀਕ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਆ ਸਾਡੀ ਪਰੀ ਕੁੜੀ ਖਾਤਰ। ਤੇ ਤੁਹਾਨੂੰ ਸਲੂਟ ਆ ਜੀ, ਤੁਸੀਂ ਹੈਂਡਲ ਕਰਦੇ ਹੋ ਹਨਾ। ਤਾੜੀਆਂ ਮਾਰੋ ਇੱਕ ਵਾਰ ਉਹਦੇ ਨਾਂ ਤੇ। ਧੰਨਵਾਦ ਜੀ।